ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਮੈਂ ਅੱਜ ਸਫਾਈ ਕਰਨ ਲੱਗੀ ਸੀਗੀ ਡਰਾਇੰਗ ਰੂਮ ਦੀ, ਕਿਉਂਕਿ ਅਸੀਂ ਨਾ ਇੱਕ ਦਵਾਈ ਲਿਆਂਦੀ ਸੀਗੀ ਤੇ ਘਰ ਦੇ ਵਿੱਚ ਨਾ, ਪੰਜਾਬੀ ਚ ਕਹੀਏ ਤਾਂ ਭੱਬੂ ਬਹੁਤ ਹੋ ਗਏ ਸੀਗੇ ਘਰ ਦੇ ਅੰਦਰ। ਤੇ ਕਿਉਂਕਿ ਇਹ ਜਿਹੜਾ ਘਰ ਅਸੀਂ ਖਰੀਦਿਆ ਨਾ, ਉਹ ਦੋ ਸਾਲ ਤੋਂ ਖੋਲ੍ਹ ਤਾਂ ਦਿੰਦਾ ਸੀ ਭਾਈ, ਤੇ ਕਿਉਂਕਿ ਓਨਰਸ ਤਾਂ ਹੈ ਨਹੀਂ ਗੀ ਇਸ ਦੀ, ਤੇ ਜਿਹੜੀ ਭਾਈ ਦੇਖ ਰੇਖ ਕਰਦਾ ਸੀ ਉਹ ਖੋਲ੍ਹ ਦਿੰਦਾ ਸੀ, ਪਰ ਸਫਾਈ ਨਹੀਂ ਸੀ ਕਰਦਾ। ਤੇ ਪੰਜਾਬੀ 'ਚ ਕਹੀਏ ਕਿ ਭੱਬੂ ਹੁੰਦੇ ਆ ਨਾ ਜਿਹੜੇ, ਉਹ ਬਹੁਤ ਜ਼ਿਆਦਾ ਹੋ ਗਏ ਸੀਗੇ ਘਰ ਦੇ ਅੰਦਰ। ਤੇ ਫਿਰ ਨਾ ਹੁਣ ਅਸੀਂ ਦਵਾਈ ਲਿਆਂਦੀ ਸੀਗੀ, ਤੇ ਦਵਾਈ ਲਿਆ ਕੇ ਤੇ ਅਸੀਂ ਘਰ ਦੇ ਸਾਰੇ ਅੰਦਰ ਛਿੜਕੀ ਆ, ਪਰ ਇਹਦੇ ਨਾਲ ਕੋਈ ਉਹ ਭੱਬੂ ਕੋਈ ਮਰ ਵੀ ਜਾਂਦਾ ਤੇ ਕੋਈ ਬੇਹੋਸ਼ ਜਿਹਾ ਹੋ ਜਾਂਦਾ ਏ। ਤੇ
ਇਹ ਉਹ ਸਪਰੇਅ ਆ ਜਿਹੜੀ ਅਸੀਂ ਫੈਰਾਮੈਂਟੋ ਚੋਂ ਲੈ ਕੇ ਆਂਦੀ ਆ, ਅਤੇ ਇਹਦੇ ਨਾਲ ਉਹ ਜਿਹੜੇ insects ਨੇ ਜਿੰਨੇ ਵੀ ਆ, ਕੋਈ ਮੱਖੀ ਆ, ਕੋਈ ਮੱਛਰ ਆ, ਚਾਹੇ ਕੋਈ ਕੋਕਰੇਚ ਵੀ ਆ ਨਾ, ਤੁਹਾਡੇ ਅੰਦਰ ਕੋਈ ਵੀ ਆ, ਉਹ ਸਾਰੇ ਹੀ ਮਰ ਜਾਂਦੇ ਨੇ। ਬਹੁਤ ਵਧੀਆ ਦਵਾਈ ਹੈਗੀ ਅਤੇ ਇਹ ਫੈਰਾਮੈਂਟੋ ਚੋਂ ਮਿਲਦੀ ਹੈਗੀ।
ਬੇਹੋਸ਼ ਹੋ ਹੋ ਕੇ ਗਿਰਦੇ ਆ, ਪਰ ਇਹ ਹੁਣ ਇਹ ਮਰਿਆ ਨਹੀਂ ਹੈਗਾ ਗਾ, ਇਹ ਬੇਹੋਸ਼ ਹੋ ਗਿਆ, ਇਹ ਮਰ ਗਿਆ ਏ। ਇੱਦਾਂ ਨਾ ਬਹੁਤ ਜ਼ਿਆਦਾ ਨੇਗੇ ਘਰ ਦੇ ਅੰਦਰ, ਤੇ ਆਹ ਦੇਖੋ ਕਿੰਨੇ ਇੱਦਾਂ ਮਰ ਮਰ ਕੇ ਇਹ ਗਿਰਦੇ ਪਏ ਹੈਗੇ। ਤੇ ਅਸੀਂ ਫੈਰਾਮੈਂਟੋ ਤੋਂ ਨਾ ਦਵਾਈ ਲਿਆਂਦੀ ਸੀਗੀ, ਤੇ ਆਹ ਦੇ ਇੱਦਾਂ ਚਿੰਬੜੇ ਹੋਏ ਹੈਗੇ ਇਹਨਾਂ ਚੋਂ, ਪਤਾ ਨਹੀਂ ਇਹ ਕਿੱਥੋਂ ਨਿਕਲਦੇ ਆ ਕਿੱਥੋਂ ਨਹੀਂ। ਹਰ ਰੋਜ਼ ਹੀ ਇਹਨਾਂ ਦਾ ਨਾ ਇਹ ਬਹੁਤ ਰੌਲਾ ਰਹਿੰਦਾ ਏ। ਤੇ ਅਸੀਂ ਸੋਚਦੇ ਸੀਗੇ ਕਿ ਜਿਹੜੀ ਆ ਲੱਕੜ ਲੱਗੀ ਆ ਨਾ, ਇਹਦੇ ਅੰਦਰ ਜਾਂ ਤਾਂ ਇਹ ਰਹਿੰਦੇ ਹੋਣੇ ਆ ਜਾਂ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਤੇ ਵੀ ਕਿੱਥੋਂ ਨਿਕਲਦੇ ਆ ਕਿੱਥੇ ਨਹੀਂ। ਪਰ ਜਦੋਂ ਦੀ ਦਵਾਈ ਮਾਰੀ ਆ ਨਾ, ਹੁਣ ਇਹ ਬਹੁਤ ਜ਼ਿਆਦਾ ਨਿਕਲ ਰਿਹਾ। ਇੱਕ ਉਹ ਉੱਪਰ ਬੈਠਾ ਏ, ਪਰ ਹੁਣ ਇਹ ਹੈ ਕਿ ਹੁਣ ਉੱਡਦੇ ਨਹੀਂ ਹੈਗੇ ਗੇ ਇਹ। ਤੇ ਇੱਦਾਂ ਪਰਦਿਆਂ ਨੂੰ ਨਾ, ਜਿਹੜੇ ਕਰਟਨਸ ਨੇਗੇ, ਇਹਨਾਂ ਨੂੰ ਚਿੰਬੜੇ ਹੋਏ ਨੇਗੇ। ਹੁਣ ਪਤਾ ਨਹੀਂ ਕਿੱਥੋਂ ਕਿੱਧਰੋਂ ਕਿੱਧਰ ਨੂੰ ਨੇਗੇ, ਤੇ ਇੱਦਾਂ ਇਹ ਚਿਪਕੇ ਹੋਏ ਨੇਗੇ। ਤੇ ਹੁਣ ਤਾਂ ਕੋਈ ਦਿਖ ਨਹੀਂ ਰਿਹਾ। ਉਹਦੇ ਉਹਦੇ ਵਿੱਚ ਵੀ ਨਾ ਇੱਦਾਂ, ਉਹ ਦੇਖੋ ਉਹਨਾਂ ਦੇ ਵਿੱਚ ਵੀ ਬੈਠੇ ਨੇਗੇ ਬਾਹਰ ਨਿਕਲ ਨਿਕਲ ਕੇ ਵੀ, ਤੇ ਪਰਦਿਆਂ ਨੂੰ ਇੱਦਾਂ ਚਿਪਕੇ ਹੋਏ ਨੇਗੇ। ਕਿਚਨ 'ਚ ਤਾਂ ਬਾਹਲਾ ਹੀ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ। ਆਹ ਦੇ ਹੁਣ ਇੱਦਾਂ ਉੱਡਦੇ ਨਹੀਂ ਹੈਗੇ ਗੇ, ਇੱਦਾਂ ਬੇਹੋਸ਼ ਹੋ ਹੋ ਕੇ ਗਿਰਦੇ ਪਏ ਆ, ਪਰ ਇਹ ਮਰਦੇ ਨਹੀਂ ਹੈਗੇ ਗੇ ਇੱਦਾਂ। ਤੇ ਪ੍ਰਾਜੋਤ ਨੇ ਤਾਂ ਇੱਥੇ ਝਾੜੂ ਰੱਖਿਆ ਹੋਇਆ, ਨਾਲ ਆਹ ਨਾ ਪੈਕੇਟਸ ਰੱਖਿਆ ਹੋਇਆ ਗਾ। ਇਹਦੇ ਅੰਦਰ ਨਾ ਜਿਹੜੇ ਮਰ ਜਾਂਦੇ ਆ ਜਾਂ ਰਾਤ ਨੂੰ ਡਿੱਗਦੇ ਆ, ਫਿਰ ਉਹ ਇਹਦੇ ਵਿੱਚ ਪਾ ਕੇ ਰੱਖ ਦਿੰਦੇ ਆਗੇ ਕਾਰਨਰ 'ਚ। ਤੇ ਫਿਰ ਹੁਣ ਸਵੇਰੇ ਇਹਨੂੰ ਕੱਢਾਂਗੇ। ਅੱਜ ਦੇ ਦਿਨ ਦੇ ਵਿੱਚ ਜਦੋਂ ਇਹ ਪਹਿਲੀ ਵਾਰ ਸਪਰੇਅ ਕੀਤੀ ਸੀ ਨਾ ਇਹਦੇ ਉੱਪਰ,
ਸਪਰੇਅ ਕਰਨ ਤੋਂ ਬਾਅਦ ਕਿਚਨ 'ਚ ਵੀ ਨਾ ਇੱਦਾਂ ਬਾਹਰ ਆ ਕੇ ਨਾ ਖਿੜਕੀਆਂ ਦੇ ਉੱਪਰ ਇਹ ਬੈਠ ਗਏ ਹੈਗੇ ਅਤੇ ਇਹਨਾਂ ਨੇ ਬਹੁਤ ਹੀ ਜੀਣਾ ਹਰਾਮ ਕੀਤਾ ਹੋਇਆ ਸੀਗਾ। ਕਿਚਨ ਦੇ ਵਿੱਚ ਤਾਂ ਇੰਨਾ ਪ੍ਰੋਬਲਮ ਆਉਂਦੀ ਸੀ ਨਾ, ਕੋਈ ਚੀਜ਼ ਬਿਨਾਂ ਢਕੇ ਤਾਂ ਰੱਖ ਹੀ ਨਹੀਂ ਸਕਦੇ ਸੀਗੇ। ਪਹਿਲਾਂ ਜਦੋਂ ਅਸੀਂ ਆਏ ਹਾਂ ਉਦੋਂ ਤਾਂ ਕੋਈ ਪ੍ਰੋਬਲਮ ਹੀ ਨਹੀਂ ਸੀ ਆਈ ਹੈ ਨਾ, ਪਤਾ ਨਹੀਂ ਇੱਕਦਮ ਹੀ ਨਾ ਦੋ ਤਿੰਨ ਦਿਨ ਤੋਂ ਤਾਂ ਇਹਨਾਂ ਨੇ ਇੰਨਾ ਪਰੇਸ਼ਾਨ ਕੀਤਾ ਹੋਇਆ ਸੀ ਨਾ। ਫਿਰ ਅਸੀਂ ਹੁਣ ਦਵਾਈ ਲਿਆਂਦੀ ਅਤੇ ਹੁਣ ਇਹਨਾਂ ਦੀ ਸਾਫ ਸਫਾਈ ਕੀਤੀ ਹੈਗੀ।
ਜਦੋਂ ਇਹਦੇ ਉੱਤੇ ਨਾ ਪਹਿਲੀ ਵਾਰੀ ਸਪਰੇਅ ਕੀਤੀ ਸੀਗੀ ਅਸੀਂ, ਉਦੋਂ ਹੀ ਇਹ ਕਾਫੀ ਬੇਹੋਸ਼ ਜਿਹੇ ਹੋ ਹੋ ਕੇ ਗਿਰਨ ਲੱਗ ਗਏ ਸੀਗੇ। ਤੇ ਫਿਰ ਜਦੋਂ ਸਾਰੀ ਰਾਤ ਇਹ ਪਈ ਦਵਾਈ ਪਈ ਰਹੀ ਇਹਨਾਂ ਨੂੰ, ਤੇ ਹੁਣ ਇਹ ਇੱਦਾਂ ਡਿੱਗੀ ਜਾਂਦੇ ਆ, ਡੇਲੀ ਡਿੱਗਦੇ ਆ, ਡੇਲੀ ਦੇ ਡੇਲੀ ਡਿੱਗਦੇ ਆ, ਕਿਉਂਕਿ ਇਹ ਕੱਲ੍ਹ ਅਸੀਂ ਸ਼ਾਮੀ ਸਪਰੇਅ ਕੀਤੀ ਸੀਗੀ ਤੇ ਇੱਕ ਵਾਰ ਫਿਰ ਅੱਜ ਕੀਤੀ ਸੀਗੀ ਸਵੇਰੇ ਥੋੜ੍ਹੀ ਜਿਹੀ ਪ੍ਰਭਜੋਤ ਨੇ। ਤੇ ਬਾਹਰ ਤੁਹਾਡੇ ਹੈ ਨਾ ਕੰਧਾਂ ਨੇ, ਕੰਧਾਂ ਦੇ ਉੱਪਰ ਵੀ ਤੁਸੀਂ ਸਪਰੇਅ ਕਰ ਕਰ ਦੇਣੀ ਹੈ ਇਹ, ਫਿਰ ਤੁਹਾਡੇ ਘਰ ਦੇ ਅੰਦਰ ਨਹੀਂ ਆਉਂਦੇ ਹੈਗੇ ਗੇ। ਤੇ ਹੁਣ ਆਪਾਂ ਸਫਾਈ ਕਰੀਏ ਤੇ ਬਾਅਦ ਵਿੱਚ ਇੱਦਾਂ ਵੈਕਿਊਮ ਕਲੀਨਰ ਨਾਲ ਵੀ ਬਹੁਤ ਖਿੱਚੇ ਨੇ ਇਹ, ਤੇ ਬਾਅਦ ਵਿੱਚ ਬਾਹਰ ਜਾ ਕੇ ਝਾੜਦੇ ਤੇ ਫਿਰ ਉੱਡਦੇ ਆ, ਤੇ ਬਹੁਤ ਪ੍ਰੋਬਲਮ ਹੈ ਇਹਨਾਂ ਦੀ। ਤੇ ਜਦੋਂ ਖਾਣਾ ਖਾਈਦਾ ਨਾ ਉਦੋਂ ਤਾਂ ਕਿਚਨ ਦੇ ਵਿੱਚ ਉੱਡਦੇ ਇੱਦਾਂ ਫਿਰਦੇ ਰਹਿੰਦੇ ਨੇ ਇਹ।
ਦਵਾਈ ਦੇ ਅਸਰ ਤੋਂ ਬਾਅਦ ਇਹ ਕਾਫੀ ਟਾਈਮ ਇੱਦਾਂ ਹੀ ਥੋੜ੍ਹਾ ਜਿਹਾ ਤੜਫਦੇ ਜਿਹੇ ਰਹਿੰਦੇ ਨੇ ਅਤੇ ਜਦੋਂ ਇਹਨਾਂ ਦੇ ਦਵਾਈ ਦਾ ਅਸਰ ਘੱਟ ਜਾਂਦਾ, ਜਾਂ ਤਾਂ ਇਹ ਉੱਡ ਜਾਂਦੇ ਨੇ ਅਤੇ ਜਾਂ ਇਹ ਫਿਰ ਇਹ ਮਰ ਜਾਂਦੇ ਨੇ। ਅਤੇ ਵੈਸੇ ਤਾਂ ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਪ੍ਰੋਬਲਮ ਇਹਨਾਂ ਦੀ ਇਹ ਹੈ ਕਿ ਇਹਨਾਂ ਦੇ ਵਿੱਚੋਂ ਸਮੈਲ ਬਹੁਤ ਗੰਦੀ ਆਉਂਦੀ ਹੈ। ਜੇ ਇਹਨਾਂ ਦੇ ਉੱਪਰ ਪੈਰ ਰੱਖ ਹੋ ਜਾਵੇ ਫਿਰ ਤਾਂ ਘਰ ਦੇ ਅੰਦਰੋਂ ਸਮੈਲ ਕਿੰਨੇ ਦਿਨ ਤੱਕ ਨਾ ਇਹਨਾਂ ਦੀ ਸਮੈਲ ਹੀ ਨਹੀਂ ਖਤਮ। ਇਹ ਹੈਗਾ ਮੇਰੇ ਘਰ ਦੇ ਅੰਦਰ ਡਰਾਇੰਗ ਰੂਮ, ਜਿਹੜਾ ਕਿ ਵੀ ਮੈਂ ਹੁਣ ਬਿਲਕੁਲ ਸਾਫ਼ ਕਰ ਦਿੱਤਾ ਹੈ, ਵੈਕਿਊਮ ਦੇ ਨਾਲ ਬਿਲਕੁਲ ਕਲੀਨ ਕਰ ਦਿੱਤਾ ਸੀਗਾ, ਕਿਉਂਕਿ ਦਵਾਈ ਦਾ ਅਸਰ ਕਾਫੀ ਹੋਣ ਕਰਕੇ ਉਹਨਾਂ ਦੇ ਕਾਫੀ ਡਿੱਗੇ ਹੋਏ ਸੀਗੇ ਭੱਬੂ, ਅਤੇ ਹੁਣ ਮੈਂ ਉਹਨਾਂ ਨੂੰ ਬਿਲਕੁਲ ਹੀ ਸਾਫ਼ ਕਰਕੇ ਕਲੀਨ ਕਰ ਦਿੱਤਾ ਹੈ ਵੈਕਿਊਮ ਨਾਲ, ਕਿਉਂਕਿ ਇਹਦੇ ਅੰਦਰ ਕਾਰਪੇਟ ਵਿਛਿਆ ਹੋਇਆ ਹੈ ਅਤੇ ਕਾਰਪੇਟ ਦੇ ਉੱਪਰ ਜਦੋਂ ਗਿਰ ਜਾਂਦੇ ਆ ਨਾ ਫਿਰ ਬਹੁਤ ਔਖਾ ਲੱਗਦਾ ਗਾ ਚੱਕਣਾ ਉਹਨਾਂ ਨੂੰ, ਇਸ ਲਈ ਵੈਕਿਊਮ ਹੀ ਫੇਰ ਦਿੱਤਾ ਇਹਦੇ ਉੱਪਰ। ਇਹ ਹੈਗਾ ਮੇਰੇ ਘਰ ਦਾ ਫਰੰਟ ਵਿਊ ਅਤੇ ਗਾਰਡਨ ਦੀ ਵੀ ਹੁਣ ਸਾਫ਼ ਸਫਾਈ ਕਰ ਰਹੇ ਹਾਂ, ਕਿਉਂਕਿ ਪਹਿਲਾਂ ਸਰਦੀਆਂ ਹੋਣ ਕਰਕੇ ਕਿਸੇ ਨੇ ਸਫਾਈ ਕੀਤੀ ਨਹੀਂ ਹੈਗੀ ਗੀ। ਹੁਣ ਗਰਮੀਆਂ ਸ਼ੁਰੂ ਹੋ ਗਈਆਂ ਨੇ, ਹੁਣ ਹੌਲੀ ਹੌਲੀ ਅਸੀਂ ਇਸ ਗਾਰਡਨ ਦੀ ਔਰ ਘਰ ਦੀ ਸਫਾਈ ਕਰ ਰਹੇ ਹਾਂ, ਕਿਉਂਕਿ ਘਰ ਦੇ 'ਚ ਐਂਟਰੀ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਤਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਦਿੱਤੀ ਸੀਗੀ, ਪਰ ਜਿਹੜੇ ਇਹ ਜਿਹਾ insects ਨੇਗੇ ਇਹ ਪਤਾ ਨਹੀਂ ਕਿਉਂ ਇੰਨੇ ਜ਼ਿਆਦਾ ਦੁਬਾਰਾ ਆਉਣ ਲੱਗ ਗਏ ਸੀਗੇ। ਅਤੇ ਕਿਉਂਕਿ ਗਾਰਡਨ ਵੱਡਾ ਹੋਣ ਕਰਕੇ ਗਰੀਨਰੀ ਜ਼ਿਆਦਾ ਆ ਅਤੇ ਉੱਥੋਂ ਵੀ ਆਹ ਹੁਣ ਪਲਾਂਟ ਬਾਲਕੋਨੀ ਦੇ ਬਿਲਕੁਲ ਨਾਲ ਹੀ ਹੈਗੇ ਅਤੇ ਇੱਥੋਂ ਵੀ ਉੱਡ ਉੱਡ ਕੇ ਅੰਦਰ ਜਾਂਦੇ ਹੋਣਗੇ। ਅਤੇ ਹੁਣ ਹੌਲੀ ਹੌਲੀ ਘਰ ਦੀ ਸਫਾਈ ਚੱਲ ਰਹੀ ਹੈਗੀ। ਪ੍ਰਭਜੋਤ ਵੀ ਹੁਣ ਗਾਰਡਨ ਦੀ ਸਫਾਈ ਕਰ ਰਹੇ ਨੇਗੇ, ਘਾਹ ਕੱਟਦੇ ਪਏ ਨੇਗੇ। ਅਤੇ ਕਿਉਂਕਿ ਹੁਣ ਘਰ 'ਚ ਆਪਣੇ ਘਰ 'ਚ ਆਏ ਹਾਂ ਕਿਰਾਏ ਤੋਂ, ਅਤੇ ਹੁਣ ਆਪਣੇ ਘਰ ਦੀ ਹੌਲੀ ਹੌਲੀ ਸਾਫ਼ ਸਫਾਈ ਸ਼ੁਰੂ ਹੋ ਗਈ, ਕਿਉਂਕਿ ਘਰ ਦੇ ਅੰਦਰ ਨਾ ਬਹੁਤ ਜ਼ਿਆਦਾ ਪਲਾਂਟਸ ਨਾ ਗ੍ਰੇਪਸ ਦੇ ਲੱਗੇ ਹੋਏ ਨੇਗੇ। ਵੇਲਾਂ ਜਿਹੜੀਆਂ ਨੇ ਨਾ ਗ੍ਰੇਪਸ ਦੀਆਂ ਬਹੁਤ ਜ਼ਿਆਦਾ ਨੇਗੀਆਂ। ਕਿਸੇ ਦਿਨ ਮੈਂ ਤੁਹਾਨੂੰ ਆਪਣੇ ਗਾਰਡਨ ਗਾਰਡਨ ਦਾ ਵਲੋਗ ਬਣਾਵਾਂਗੀ। ਅਤੇ ਔਰ ਇਸ ਸਾਫ਼ ਸਫਾਈ ਤਾਂ ਹੁਣ ਸਾਰੇ ਘਰ ਦੀ ਹੌਲੀ ਹੌਲੀ ਕਰਾਂਗੇ, ਇੱਕਦਮ ਤਾਂ ਸਾਰੇ ਘਰ ਦੀ ਸਫਾਈ ਵੀ ਨਹੀਂ ਹੋਣੀਗੀ। ਅਤੇ ਕਿਉਂਕਿ ਗਾਰਡਨ ਵੀ ਜਿਸ ਦਿਨ ਧੁੱਪ ਨਿਕਲਦੀ ਆ ਉਸ ਦਿਨ ਹੀ ਸਾਫ਼ ਕਰੀਦਾ, ਕਿਉਂਕਿ ਮੀਂਹ ਵੀ ਬਹੁਤ ਪੈਂਦਾ ਪਿਆ ਏ। ਘਰ ਸੁਖਮਨੀ ਸਾਹਿਬ ਦਾ ਪਾਠ ਕਰਾਉਣ ਕਰਾਉਣਾ ਹੈ ਅਤੇ ਉਹਦੇ ਕਰਕੇ ਵੀ ਵੀ ਪਹਿਲਾਂ ਇੱਕ ਵਾਰ ਸਾਰਾ ਚੰਗੀ ਤਰ੍ਹਾਂ ਘਰ ਸਾਫ਼ ਕਰ ਲਈਏ ਅਤੇ ਫਿਰ ਬਾਬਾ ਜੀ ਨੂੰ ਵੀ ਲੈ ਕੇ ਆਉਣਾ ਗਾ। ਚਲੋ ਜੀ, ਇਹ ਸੀਗਾ ਅੱਜ ਦਾ ਮੇਰਾ ਵਲੋਗ। ਮਿਲਦੇ ਆ ਨਵੇਂ ਵਲੋਗ ਨਾਲ, ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਮੇਰਾ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ।